ਜੀ ਬੋਟਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਹਾਂ ਸਾਰਿਆਂ ਨੂੰ ਸੋਹਣੇ ਸੋਹਣੇ ਧੀਆ ਪੁੱਤਾਂ ਨੂੰ ਆਏ ਹਾਏ ਇੰਨਾ ਪਿਆਰ ਕਰਦੇ ਸਾਨੂੰ ਹਾਂ ਸਹੀ ਗੱਲ ਹੈ ਦੇ ਇਲਾਕੇ ਹੀ ਸੋਚਿਆ ਤੂੰ ਆਹ ਬੁੱਤੀ ਨੂੰ ਇੰਨਾ ਪਿਆਰ ਹੋਏਗਾ ਹੈ ਆ ਬੁੱਤੀ ਕਿਤੇ ਘਰੇ ਬੈਠੇ ਤੇ ਕਲੇਸ਼ ਕਰਦੇ ਥੋੜਾ ਪਿਆਰ ਲੋਕੀ ਕਰਦੇ ਆ ਕਲਾ ਕਲਾ ਨੂੰ ਉਹ ਦੂਜੀ ਵੀ ਦਿਖਾ ਦਈਏ ਇਹ ਕਿਤਾਇ ਕਸ਼ੇ ਬਣਾਣਾ ਇਦਾਂ ਟੰਗੀਆਂ ਹੁੰਦੀਆਂ ਜਦਾਂ ਕਿ ਉਹ ਕਿ ਉਹ ਹੋ ਇਹਦਾ ਮੰਝਾ ਜਦੋਂ ਖਾਲੀ ਦੇਖਦਾ ਹੱਡੀ ਤੇ ਜਾਨ ਨਿਕਲ ਜਾਂਦੀ ਆ ਕਿੱਥੇ ਗਈ ਆ ਕਹਾਂ ਗਈ ਹੈ ਆ ਮੁੰਡੇ ਕੈਨੇਡਾ ਅਮਰੀਕਾ ਵਾਲੇ ਆਉਂਦੇ ਆ ਠੀਕ ਠਾਕ ਆਜ ਆਇਆ ਆ ਅੱਜ ਹੁਣ ਆਇਆ ਠੀਕ ਹੈ ਠੀਕ ਹੈ ਠੀਕ ਹੈ ਠੀਕ ਬੀਬੀ ਸਾਡੀ ਅੰਦਰ ਗਏ ਆ ਜਰਾ ਆਉਂਦੇ ਆ ਫੇਰ ਕਰਦੇ ਗੱਲ ਤੇਰੇ ਸਾਦੀ ਮੇਰਾ ਬੱਚਾ ਆਇਆ ਹੈ ਪੁਰਾਣੇ ਯਾਰ ਮਿਲਣਗੇ ਜੱਫੀ ਪਾ ਕੇ ਹੈ ਆਇਆ ਉਹ ਯਾਰ ਆ ਬੋਰਡ ਆਧਾਰ ਕਾਰਡ ਬੀਬੀ ਕਿੱਥੇ ਤੇਰਾ ਬੋਰਡ ਕਿਨੂੰ ਪਾਉਣੀ ਹੈ ਮੈਂ ਕਹਿਨੀ ਆ ਬੋਰਡ ਕਿਨੂੰ ਪਾਉਣੀ ਹੈ ਦੱਸ ਦੇ ਇੱਥੇ ਨਿਸ਼ਾਨੀਆਂ ਡਬਲ ਮੈਨੂੰ ਨਹੀਂ ਪਤਾ ਭੈਣ ਦੱਸ ਇਹ ਤੇਰੀ ਦਾ ਪੰਜਾ ਹੀ ਉਹ ਚਰਾਛੋਂ ਖੜੀ ਜਾਮ ਨਾ ਯਾਰ ਕਾਹਤ ਕੱਢੀ ਆ ਇਹਦੇ ਹੁਣ ਕੱਪੜੇ ਆਹੋ ਕੱਪੜੇ ਕੱਪੜੇ ਬੱਸ ਕੀ ਹੋਇਆ ਕੱਪੜੇ ਨੂੰ ਮੇਰੇ ਦੇਖ ਲੈ ਬੀਬੀ ਕਾ ਆਧਾਰ ਕਾਰਡ ਕਿੱਥੇ ਤੇਰਾ ਮੰਮੀ ਪੁੱਛਣਦੀ ਓ ਮੈਂ ਕੀ ਆ ਉਹ ਜਿੱਥੇ ਮਸੌਨੀ ਹੈ ਨਾ ਹਾਂ ਉਹਦੇ ਵਿੱਚ ਜਿਹੜੀਆਂ ਦੋਨੇ ਹੈ ਨਾ ਲਫਾਵੇ ਹਮ ਇੱਕ ਧਾਰ ਕਾਠ ਉਹਦੇ ਵਿੱਚ ਹੀ ਆ ਅੱਛਾ ਕਾਠੀਆਂ ਦੋਨੇ ਵਿੱਚ ਓਕੇ ਓਕੇ ਇੱਥੇ ਮਸੌਨੀ ਹੈ ਨਾ ਉਹਦੇ ਉਹਦੇ ਵਿੱਚ ਆ ਚੱਲਿਓਨੇ ਆ ਲਾਓ ਜੀ ਦੋ ਮਾਡਲਾਂ ਸਾਡੀਆਂ ਚੱਲੀਆਂ ਆ ਉਹ ਚੱਲ ਫੇ ਘਰੇ ਫੋਨ ਖੁੱਲਾ ਹੀ ਆ ਸਾਰਾ ਕੋ ਮਮੀ ਕਹਿੰਦੇ ਤੂੰ ਰਹਿ ਲੈ ਘਰ ਤੂੰ ਤੂੰ ਆਪ ਉਹ ਆ ਕੇ ਆ ਜਾਓ ਜਾਓ ਚੱਲ ਜਾਓ ਆ ਜਾਓ ਬੈਠੋ ਬਈ ਫੜ ਕੇ ਚੱਲ ਚੱਲ ਐ ਫੜ ਕੇ ਖੜ ਉਥੋਂ ਖੜ ਕੇ ਖੜੀ ਆਪ ਆੜੋ ਮੇਰੀ ਬੀਬੀ ਦੀ ਬਾਹ ਫੜਨੇ ਬਾਹ ਫੜ ਲਗੇ ਸ਼ਰਮ ਆਉਂਦੀ ਆ ਮਾਂ ਤਰੱਕ ਸੁਣ ਮਾਰਨੇ ਜੇ ਮੇਰੀ ਬੀਬੀ ਨੂੰ ਕੋ ਹੋ ਗਿਆ ਨਾ ਤੇਰੇ ਜਿੰਮੇ ਲੱਗਣੀ ਆ ਸਾਰੀ ਅੱਗੇ ਵੀ ਲੱਗੀ ਹੋਈ ਆ ਅੱਗੇ ਲੱਗੀ ਤੇ ਇੰਨਾ ਉਹ ਡਿਕਨ ਲੱਗੀ ਤੇਰੀਆਂ ਗੱਲਾਂ ਗੱਲਾਂ ਚ ਚੱਲ ਬਿਠਾ ਮੇਰੀ ਬੀਬੀ ਨੂੰ ਪਿਆਰ ਨਾਲ ਐ ਬੀਬੀ ਨੂੰ ਬਿਠਾ ਅੱਗੇ ਆ ਜਾ ਆ ਜਾ ਮੇਰਾ ਭਰਾ ਆ ਜਾ ਏ ਏ ਏ ਉਸ ਵੋਟ ਫੌਂਡ ਚੱਲੀ ਸਾਬ ਵੀ ਨਾ ਬੀਬੀ ਐਦਾਂ ਕਰ ਦੇ ਐਦਾਂ ਕਰ ਦੇ ਦੋ ਉਂਗਲਾਂ ਐਦਾਂ ਕਰ ਦੇ ਐ ਐ ਇਹ ਕਿਉਂਦਾ ਵਿਟਰੀ ਦਾ ਨਿਸ਼ਾਨ ਕਰਤਾ ਕਿਨੇ ਚੱਲ ਧਿਆਨ ਨਾਲ ਚਲੋ ਕਰ ਕਰ ਰਾਮ ਨਾਲ ਹੌਲੀ ਹੌਲੀ ਖੜੀ ਬੀਬੀ ਨੂੰ ਬੋਦੀ ਨਾ ਲਾੜੀ ਰੱਖੋ ਅੱਛਾ ਆ ਕਹਿੰਦੀ ਬਹੁਤੀ ਨਾ ਲਾੜ ਰਹੀ ਰੱਖੋ ਇਹਨੂੰ ਆ ਵੇਖ ਲੈ ਮੇਰੇ ਵਾਂਗੂ ਸੂਤ ਰੱਖਿਆ ਕਰੋ ਸ਼ੀਸ਼ਾ ਖੋਲ ਮਾਰ ਆ ਵੇਖ ਲੈ ਸ਼ੀਸ਼ਾ ਖੋਲਦੇ ਯਾਰ ਸ਼ੀਸ਼ਾ ਖੋਲਦੰਨੇ ਇਹ ਕਿਉਂ ਇੰਨਾ ਬੀਬੀ ਹੁਣ ਜਿਹੜੇ ਬੋਟ ਪਾਉਣ ਜਲੇ ਤਾਂ ਵੀ ਬੋਲਣ ਲੱਪੀ ਦੱਸਾ ਹੋਵੇ ਇਹ ਸ਼ਾਬਾ ਸ਼ਾਬਾ ਇੱਕ ਕਰ ਫੇਰ ਕਹ ਦੇ ਕਿ ਦਫਾ ਹੋਵੇ ਕਹ ਦੇ ਇੱਕ ਵਾਰੀ ਬੀਬੀ ਜਿੰਨਾ ਕਿਹਨਾਂ ਨੇ ਅੱਜ ਜਿੰਨਾ ਕਿਹਨਾਂ ਨੇ ਅੱਜ ਸਾਰੇ ਸਾਰੇ ਦੇਖਣ ਲੋਥੇ ਇੱਥੇ ਬੀਬੀ ਨੇ ਜਿੱਥੇ ਪਾਤੀ ਉਥੇ ਝੰਡੇ ਉਥੇ ਦੇਖ ਜਾਣਾ ਮੈਂ ਵੀ ਆਉਣਾ ਨਾਲ ਚੱਲ ਜਾਓ ਫੇਰ ਹੁਣ ਜਾਓ ਲਓ ਜੀ ਵੋਟ ਪਾ ਕੇ ਹੁੰਦੇ ਆ ਵੋਟ ਪਾਉਣ ਗਏ ਆ ਤੇ ਮੈਂ ਬੀਬੀ ਨੂੰ ਲੈ ਕੇ ਜਾ ਘਰੇ ਹੈ ਨਹੀਂ ਕੋਈ ਤੇ ਆਉਂਦੇ ਤੇ ਫੇਰ ਦੱਸ ਦੇ ਕੀ ਗੱਲ ਬਾਤ ਹੁੰਦੀ ਆਹੋ ਬੱਗੇ ਲਾਇਆ ਤੂੰ ਹਰਾਮ ਦੇ ਪਰੇ ਕਰਨਾ ਬੀਬੀ ਬੀਬੀ ਕਿੰਦਾ ਬਣੀ ਗੱਲ ਹਾਂ ਇਹਨੇ ਉਥੇ ਤਾਂ ਨਹੀਂ ਤੰਗ ਕੀਤਾ ਤੈਨੂੰ ਅੱਡੇ ਤੇ ਲੜਦੀਆਂ ਜਾਣ ਭਰਾਵਾ ਲਾ ਕੀ ਕਹਿੰਦੀਆਂ ਉਹ ਕਹਿੰਦੀ ਮੈਂ ਤਾਂ ਥਲੇ ਛੋੜ ਦੇਣਾ ਗੱਡੀ ਚੋਂ ਕਹਿੰਦੀ ਮੈਂ ਛੋੜ ਦੇਣਾ ਐਦਾਂ ਰਿਆ ਕਰ ਖੁਸ਼ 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 ਲੜਿਆ ਨਾ ਕਰ ਲੜਿਆ ਨਾ ਕਰ ਮੇਰੀ ਸ਼ਿੰਦੀ ਯਾ ਕੋ ਮੈਂ ਕਿਤੇ ਮੈਂ ਤਾਂ ਚਲਾਇਆ ਹੀ ਨਹੀਂ ਅੱਜ ਉਹ ਭਈਆ ਲੈ ਜੇ ਤੇ ਕੱਢ ਕੇ ਚਾਦੀਆਂ ਅੱਭਈਆ ਦੀ ਭੈਣ ਦਾ ਸਿਰ ਜੇ ਹੱਥ ਵੀ ਲਾ ਜਾਣਗੇ ਸਾਨੂੰ ਤੇ ਧੁੱਪ ਕਰਕੇ ਮਜਾ ਮਗਾ ਅਜ ਮਮਮੀ ਨੂੰ ਸਾਰਿਆਂ ਨੂੰ ਇੱਕ ਪਾਸੇ ਰਸੇ ਬੰਨ ਲੈਨੀ ਆ ਔਖੇ ਲਾਜਾ ਘਰੋਂ ਕੱਢ ਦੂੰ। ਮੂਕਾ ਬੁਰੂ ਦਾ ਸੇਖਾ ਸਾਡੇ ਮੂੰਹ ਗਾਲ ਜੱਚਦੀ ਨਹੀਂ। ਘਰੋਂ ਕੱਢ ਦੂੰ। ਕੱਢੋ ਕੱਢਣ ਵਾਲਾ ਤੂੰ ਆ ਚਪਲ ਤਿਲਕ ਜਾਣੀ ਨਾਲੇ ਤੇਰੀ। ਤਿਲਕ ਜੇ। ਮਾਰ ਦੇ ਬੀਬੀ। ਉਹਨੂੰ ਕੋਈ ਕਹਿ ਨਹੀਂਣੀ ਨਾ ਇਹਨੇ ਬਹੁਤ ਪਰੇਸ਼ਾਨ ਕੀਤਾ। ਹੈ? ਆ ਜੇ ਨਾ ਬੁਲਾ ਇਹਨੂੰ। ਯਾਰ ਕਿੱਥੇ ਕਿੱਥੇ ਗਾਲਾਂ ਕੱਢਣ ਲੱਪਾਂ ਦੀ ਕਿੱਥੇ ਕਿੱਥੇ ਇਹਨੂੰ ਕੰਮ ਹੀ ਕੋਈ ਨਹੀਂ। ਐਂੇ ਖੜਦੀ ਗਈ। ਹਾਂ ਹਾਂ। ਸੱਚੀ ਗੱਲ ਹੈ ਕਿ ਝੂਠ ਆ। ਮੈਨੂੰ ਲੱਗਿਆ ਸਭੀ ਝੂਠ ਬੋਲਦਾ ਪਿਆ। ਆ ਬੜੀ ਮਾੜੀ ਗੱਲ ਆ ਯਾਰ ਕੋਈ ਗੱਲ ਨਹੀਂ ਚੱਲ ਕੋਈ ਗੱਲ ਨਹੀਂ ਖੁਸ਼ੀ ਖੁਸ਼ੀ ਦੀਆਂ ਗੱਲਾਂ ਖੁਸ਼ੀ ਖੁਸ਼ ਅੱਛਾ ਗਾਲਾਂ ਖੁਸ਼ੀ ਦੀਆਂ ਵੀ ਹੁੰਦੀਆਂ ਆ ਇਹ ਖੁਸ਼ੀ ਦੀਆਂ ਗਾਲਾਂ ਕਿਹੜੀਆਂ ਹੁੰਦੀਆਂ ਆ ਕੱਪੜੇ ਕੱਪੜਾ ਪਾਣੀ ਪਾਣੀ ਪਲਾ ਕੇ ਦੇ ਨਿਕਲ ਨਾ ਜਾਵੇ ਫੂਕ ਨਹੀਂ ਮੇਰੀ ਗੰਗੀ ਜੀ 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 ਗੱਲਾਂ ਜਿੱਦਾਂ ਕਰਦੀ ਉਹਦਾ ਤੁਰਿਆ ਕਰਨਾ ਨਹੀਂ ਉੱਥੇ ਇਹ ਤਾਂ ਦੇਖੋ ਤੁਰਿਆਣੇ ਜਾਏ ਉਹਨੂੰ ਕੋ ਬੋਲਿਆ ਨਹੀਂ ਜਾਂਦਾ ਬੋਲ ਨੂੰ ਪੂਰੀ ਸੜ ਕੇ ਲੋਕੀ ਸਾਰੇ ਦੇਖਦੇ ਨਹੀਂ ਜਿਹਾ ਹੋ ਸਾਰੇ ਕੱਲੇ ਕੱਲੇ ਕਹਣਾ ਉਹ ਜਾਣਦੀ ਉਹ ਜਾਣਦੀ ਧੁਰ ਬੋਲਦੀ ਓਹ ਜਾਣਦੀ ਬਲੌਗਰ ਸੜ ਕੇ ਮੇਰੀ ਵਾਲੀ ਦੇਖਦੀ ਨਹੀਂ ਫੇ ਕੀ ਪਾਣੀ ਦੇ ਫੁੱਟ ਪਾਣੀ ਦੇਣਾ ਹੀ ਨਹੀਂ ਪਾਣੀ ਦੇ ਦੇ ਉਹਨੂੰ ਉਹ ਕਿਤੇ ਫੁੜਕ ਨਾ ਜਾਵੇ ਬੀਬੀ ਇਹ ਐਡੀ ਛੇਤੀ ਨਹੀਂ ਫੁੜਕਦੀ ਨਾ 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 ਲਿਆਈ ਨਾ ਕਰੋ ਇਹ ਫੁੜਕ ਸਕਦੀ ਨਹੀਂ ਇਹਦੀ ਇਹਦੀ ਐ ਜੀ ਇਹਦੀ ਜਾਨ ਖਾਣੀ ਖਾਣੀ ਆਪਾਂ ਬੀਬੀ ਮੈਨੂੰ ਮਿਲਿਆ ਉੱਥੇ ਕੋਈ ਉੱਥੇ ਤੈਨੂੰ ਮੱਥਾ ਟੇਕਿਆ ਕਿਸ ਨੇ ਹੋਰ ਕੋਈ ਨਹੀਂ ਪੁੱਛਦਾ ਕਹਿੰਦੇ ਆਂਟੀ ਆਂਟੀ ਸਾਰੇ ਇਹਨੇ ਜੱਫੀਆਂ ਪਾੜ ਬੀਬੇ ਨੂੰ ਕਿਸੇ ਨੇ ਪੁੱਛਿਆ ਐ ਮੇਰੀ ਆਂਟੀਆਂ ਹੋਈ ਇਹ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਬੱਸ ਬੱਸ ਕਿਹਦੇ ਨੇ ਪੁੱਛਿਆ ਨਹੀਂ ਕੌਣ ਮਿਲਿਆ ਫੇ ਬੀਬੀ ਕੌਣ ਮਿਲਿਆ ਇਹਨੂੰ ਕਿਹਨੇ ਮੇਰੇ ਘੋਰਾ ਹਾਂ ਹੁਣ ਪਛਾਣ ਹੈ ਨਹੀਂ ਮੱਥਾ ਟੇਕਿਆ ਸਾਰੇ ਉੱਥੇ ਲਗਾਈਆਂ ਸੀ ਆਇਆ ਸ਼ਿਕਾਰੀ ਹੈ ਨਾ ਹਾਂ ਉਹ ਵੀ ਕਹਿਣ ਕਹਿਣ ਨਹੀਂ ਸੰਭਲ ਕੇ ਮੱਥਾ ਟੇਕਿਆ ਸਾਰੇ ਇੱਕ ਮਿੰਟ ਨਹੀਂ ਜਿਹੜੇ ਮੈਡਮਾਂ ਦੀ ਡਿਊਟੀ ਲੱਗੀ ਜਿਹਨਾਂ ਦੀ ਪੁਲਿਸ ਵਾਲੀਆਂ ਕੀ ਕਹਿੰਦੀਆਂ ਮੇਰੀ ਪੋਤਰਾਂ ਦੀ ਵੀ ਲੱਗੀ ਆ ਓਹ ਤੇਰੀ ਪੋਤਰਾਂ ਦੀ ਵੀ ਲੱਗੀ ਆਹੋ ਜਿੱਦਾਂ ਤੁਸੀਂ ਲੱਗਿਆ ਇਹ ਤਾਂ ਮੇਰੀ ਪੋਤਰਾਂ ਨੂੰ ਵੀ ਲੱਗੀ ਆ ਆਹੋ ਕਿਆ ਹੋਰ ਕੀ ਹਰ ਚੰਦਾ ਪਿੰਡ ਲੱਗੀ ਡਿਊਟੀ ਉਹਦੀ ਪੰਘਾਲੇ ਲਾ ਕੇ ਹਰ ਚੰਦਾ ਪਿੰਡਾ ਉੱਥੇ ਮੇਰੀ ਵਾਈਫ ਦੀ ਡਿਊਟੀ ਲੱਗੀ ਆ ਕਹਿੰਦੀਆਂ ਮੇਰੀਆਂ ਨੂੰਹਾਂ ਕਿੱਦਾਂ ਦੀਆਂ ਮੱਲਿਆਂ ਦੀਆਂ ਤੂੰ ਕੀ ਲਿਆਂਦੀ ਹਾਂ ਤੂੰ ਵਧੀਆ ਦੀ ਮੇੜਾ ਕੀ ਮੈਂ ਤਾਂ ਲੜਕੀ ਆ ਗਈ ਮੈਨੂੰ ਵਾਲੀਆਂ ਦੋਪਦੀਆਂ ਤਾਂ ਤਾਂ ਬੰਦਿਆਂ ਨੂੰ ਨਹੀਂ ਮਿਲਦੀ ਹਮ ਜੌਬ ਕਰਦੀਆਂ ਇਹ ਕਿੱਥੇ ਕਰਨੀ ਇੱਕ ਵਾਰ ਕੈਨੇਡਾ 'ਚ ਕਰਨ ਲਈ ਇਹਨੇ ਬੀਬੀ ਇੱਥੇ ਗੱਡੀ ਦੇ ਵਿੱਚ ਵੀ ਹੱਥ ਚੱਕੀ ਹੋਣੀ ਆ ਹੋਰ ਇਦਾਂ ਕਰਦੀ ਗਈ ਤੂੰ ਇਹਨੂੰ ਮਰੇ ਧੌਣ ਘੁੱਟ ਨਹੀਂ ਸਕਦੀ ਇਹਦੀ ਇਹਦੀ ਕੀ ਧੌਣ ਘੁੱਟਣਗਾ ਗੱਡੀ ਕਿਦੇ ਮੇਰੀ ਨਹੀਂ ਘੁੱਟਦੀ ਇਹਨੇ ਸ਼ੁਕਰਕਰ ਅਮੇ ਨਵੀਂ ਹੁੰਦੇ ਬੋਲਣ ਲਾਪੀ ਨਾ ਹੈ ਕਿ ਤੇ ਡਰਦੀ ਆ ਘਰ ਦੇ ਵਿੱਚ ਇਹਦਾ ਹੁਕਮ ਹੁਣ ਖੋਬ ਚਲੇ ਗਿਆ ਹੁਣ ਹੈ ਇਹਦਾ ਚਲੇ ਗਿਆ ਡਰ ਕੋ ਮੈਂ ਤਾਂ ਕਿਹਾ ਨਹੀਂ ਬੀਬੀ ਕੋ ਡਰਦੀ ਮੈਂ ਹੁਣ ਉਹਦੇ ਕੋਲ ਜਾ ਅੱਗੇ ਆਹ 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 ਰੱਖਿਆ ਆ ਹੁਣ ਸਾਰੀ ਮੁੰਡਾ ਡਰ ਚੱਲਦੇ ਰਹੇ ਹੁਣ ਡਰਾ ਤੇ ਰੱਖਿਆ ਇਹਨੇ ਦੁਬਾਰੂ ਦੇਹਲਾ ਕੰਨਲਾ ਸੋ ਲੈ ਜੀ ਮਰਜੀ ਦੋਵੇਂ ਬੋਲ ਦੋ ਆਸਾਂ ਨਹੀਂ ਮੈਨੂੰ ਹੁੰਦਾ ਕਿ ਮੈਂ ਅੱਗੇ ਅੱਗੇ ਨਾ ਡਰਦੀ ਰਹਿਣਾ ਸਹੀ ਰਹਿਣਾ ਹੁਣ ਨਹੀਂ ਪਰਵਾਹ ਮੈਨੂੰ ਸੇਮ ਵਾਲੀ ਦੇਖੀ ਹੁਣ ਨਹੀਂ ਸੇਮ ਵਾਲੀ ਉਹ ਪਹਿਲੇ ਸਮੇਂ ਦੀਆਂ ਗੱਲਾਂ ਦੱਸਾਂ ਢਈ ਤੂੰ ਸੇਮ ਵਾਲੀ ਤੂੰ ਪਹਿਲਾਂ ਸੇਮੀ ਰਹਿੰਦੀ ਹੁੰਦੀ ਗੱਲ ਕਰਦੀ ਹੁਣ ਹੁਣ ਡਰਾ ਕੇ ਦੇਖ ਲੈ ਕੋਈ ਆਲਾਵਾਗੇ ਡਰਾ ਕੇ ਆਵਾਗੇ ਕੀ ਬਾਤ ਆ ਮੇਰੀ ਕਿੱਥੇ ਘੁੱਟ ਪਰਲਾ ਪਹਿਲਾ ਫੇਦੇ ਇਹ ਵੀ ਗੱਲਾਂ ਇਹ ਕਿਥੋਂ ਕੱਢਦੀ ਲਿਆ ਗਿਆ ਹੈ ਨਾ ਮੈਂ ਸੈਂਮਣ ਵਾਲੀ ਨਹੀਂ ਲੈ ਕੇ ਆ ਨਹੀਂ ਤੇਰਾ ਮੁੰਡਿਆਂ ਨੇ ਕਿੰਨੇ ਨਾਲ ਠੇਕੇ ਉਹ ਨਾਲੇ ਤੇਰੀ ਨੂੰ ਕਰਕੇ ਨਹੀਂ ਤੈਨੂੰ ਕਈ ਬੁਲਾਉਂਦੇ ਇਹ ਤੈਨੂੰ ਪਤਾ ਇਹਦੀ ਜਬਾਨ ਕੌੜੀ ਇਹ ਸਾਰਿਆਂ ਨੇ ਕਹਿੰਦਾ ਇਹਨਾਂ ਬੁਲਾਇਆ ਉਹਨਾਂ ਕੋਈ ਨਹੀਂ ਬੁਲਾਇਆ ਮੈਂ ਕਿਹ ਤੈਨੂੰ ਨਹੀਂ ਬੁਲਾਇਆ ਮੈਂ ਤੇ ਬੜਿਆਂ ਨੇ ਬੁਲਾਇਆ ਹਾਂ ਬੀਬੀ ਨੂੰ ਤਾਂ ਕਿਹਾ ਸਾਰਿਆਂ ਨੇ ਕਿ ਬੀਬੀ ਨੂੰ ਲੈ ਕੇ ਆਓ ਜਿੱਧਰ ਬੀਬੀ ਦੇ ਵੋਟ ਪੈ ਗਈ ਤੇ ਸਮਝ ਲੈ ਧੰਨ ਧੰਨ ਹੋ ਗਈ ਆ ਜਾ ਲਿਆ ਯਾਰ ਆ ਦੇਖਿਓ ਗਲਾਸ ਚਾਦਾ ਆ ਘੁੱਟ ਰਹਿ ਗਈ ਤੇ ਕਹਿੰਦੀ ਆ ਹੁਣ ਰਹਿ ਗਈ ਐ ਇਹਨੂੰ ਬੋਲ ਦੇ ਗਲਾਸ ਹੈਗਾ ਆਪਣੇ ਖੁਦ ਅਕ ਨਹੀਂ ਮੇਰੇ ਕੋਲ ਨਹੀਂ ਬੋਲਿਆ ਕਰ ਬੋਲ ਨਹੀਂ ਬੋਲਿਆ ਬੋਲਦੀ ਐ ਬੋਲਦੀ ਐ ਮੈਨੂੰ ਜਾਨ ਨਾ ਕਰ ਇਹ ਕਹਿੰਦੀ ਬੋਲਿਆ ਨਾ ਕਰ ਦਾਰ ਦਤਾ ਇਹਨੂੰ ਪਾ ਲੈ ਕਰ ਹਾਂ ਯਾਰ ਜੇ ਬੈਠੀ ਹੈ ਨਹੀਂ ਆ ਮੈਨੂੰ ਮੈਂ ਤਾਂ ਲੈ ਲੈਂਦੇ ਹਾਂ ਮੈਂ ਸਾਧ ਲੈ ਲੈਂਦੇ ਇਹ ਕਹਿੰਦੀ ਇਹ ਦਹੀਂ ਦੀ ਫੂਕ ਨਿਕਲ ਜਾ ਨਿਕਲੀ ਹੈ ਨਹੀਂ ਦੰਨ ਕਨੀ ਇਹ ਫੇਕਰ ਕਰ ਇਹ ਗੱਲ ਦਾ ਫੇਕਰ ਕਰ ਲਾ ਗਰੀਂਦਾ ਦੇਰ ਰਾਤ ਮੈਨੂੰ ਹਾਂ ਮੇਰਾ ਝੋਰਾ ਲੱਗਾ ਤੈਨੂੰ ਆ ਦੇਖ ਤਾਂ ਸਹੀ ਤੇ ਪਤਾ ਲਾ ਕੀ ਬੀਬੀ ਸਾਡੀ ਤੰਗ ਕਰਦੀ ਕੇ ਇਹਨੂੰ ਦੇਖ ਲੈ ਦੇਖ ਲੈ ਕਿਦਾਂ ਮੇਰੀ ਉਹਦੇ ਧੰਮ ਤੈਨੂੰ ਹੋਈ ਇਹਨੂੰ ਕੇ ਗੰਗਦੇ ਆਣੇ ਲਾਗੇ ਆ ਹਾਏ ਦੇਖ ਨਾ ਕਕੇ ਇਹਨੂੰ ਬੰਦ ਰੋਕੋ ਕੁਝ ਬੋਲੋ ਇਥੇ ਬੜੀ ਨੰਬਰ ਮਾਰਦੀ ਹਣੀ ਕਿ ਮੈਨੂੰ ਲੋਕੀ ਜਾਣਦੇ ਹੁਣ ਬੜੀ ਇਹਨੂੰ ਨਹੀਂ ਬੁਲਾ ਕੇ ਹਣੀ ਸੌਂਖਾ ਨਹੀਂ ਬੁਲਾਇਆ ਇਹਨੂੰ ਕੇਨੇ ਉਹ ਕਿਹਦੀ ਨੂੰ ਕਿਹਰੇ ਨੂੰ ਨਹੀਂ ਬੁਲਾਇਆ ਆਪਣੇ ਵਿੱਚ ਸਾਹ ਨਹੀਂ ਇਹਨੂੰ ਕੀ ਪਤਾ ਕੌਣ ਬੁਲਾਉਂਦੇ ਨੇ ਕੌਣ ਨਹੀਂ ਅੰਬੇਰੇ ਨੂੰ ਪੁੱਛਿਆ ਇਹਨੇ ਖੜਕੀ ਕਹਿੰਦੇ 100 ਕੁ 100 ਸਾਲ ਦੀ ਤਾਂ ਮੈਨੂੰ ਮਾਰੇ ਮੈਂ ਕਿਹਾ ਪੁੱਛਦੇ ਹੀ ਮੈਂ ਪਰ ਰਹਾ 104 ਸਾਲ ਦੀ ਹੋ ਗਈ ਪਰ ਮੈਨੂੰ ਅਜੇ ਵੀ ਪਰੇਸ਼ਾਨ ਕਰਦੀ ਏ ਇਹ ਕਹਣਾ ਇੱਥੇ ਹੀ ਇਹਦਾ ਗੱਲ ਕੁੱਟ ਦੋ ਹਾਂ ਹੁਣ ਤੇ ਬੀਬੀ ਐਕਟਰ ਨਹੀਂ ਬਣ ਕੇ ਜਾਂਦੀ ਹੁਣ ਕੋਈ ਤੇਰੇ ਨਾਲ ਇਹ ਪੂਰਾ ਅੱਗੇ ਤੇਰੇ ਨਾਲ ਜਾ ਕੇ ਰਾਜ਼ੀ ਨਹੀਂ ਹੋਈ ਏ ਆਏ ਲੱਗੇ ਲੱਗਣ ਦੀ ਮੈਂ ਕਿਹਾ ਅੱਗੇ ਨਹੀਂ ਤੇਰਾ ਜਾ ਕੇ ਰਾਜੀ ਹੁਣ ਪਤਾ ਵੀ ਲੋਕਾਂ ਚ ਟੌਰਿਆ ਸਾਡੀ ਹੁਣ ਜਾਂਦੀ ਆ ਕਹਿਣਾ ਨਾ ਚੱਲਾਂਗੀ ਜਾਣਾ ਹੋਏਗਾ ਆ ਦੇਖਿਆ ਐਦਾ ਕਰਦੀ ਹੁਣ ਵੀ ਕਹਿੰਦੀ ਮੈਂ ਨਹੀਂ ਜਾਣਾ ਔਰ ਮੇਰਾ ਪੋਤਾ ਮੇਰਾ ਉਹਦੇ ਕਰਕੇ ਜਾਣਾ ਪੈ ਗਿਆ ਮੈਨੂੰ ਨਹੀਂ ਤਾਂ ਮੈਂ ਕਿੱਥੇ ਜਾਣ ਦੀ ਸੀ ਆ ਦੇਖ ਲੈ ਆ ਦੇਖ ਲੈ ਚੇਲੀ ਕਹਿੰਦਾ ਜਾਣਾ ਮੇਰੇ ਕਹਿ ਤਾਂ ਜਾਣਾ ਹੀ ਨਹੀਂ ਤੇਰਨਾ ਇਹਨੂੰ ਕੀ ਪ੍ਰੋਬਲਮ ਮੇਰਾ ਕਹਿੰਦੇ ਮੇਰੇ ਕੀ ਇਹਦੇ ਮੈਂ ਹੱਥ ਚ ਦਿੱਤਾ ਤੇ ਪਨ ਕੇ ਦਿੱਤੇ ਕਹਿੰਦੇ ਅਲਰਜੀ ਹੈ ਇਹਨੂੰ ਤੇਰਨਾ ਅਲਰਜੀ ਬਹੁਤ ਸਾਦੀ ਅਲਰਜੀ ਮੇਰੀ ਬੀਬੀ ਨਾਲ ਐਨੀ ਮੇਰੀ ਬੀਬੀ ਸੋਹਣੀ ਸਨ ਕੀ ਲੋਕੀ ਦੀ ਇੱਜ਼ਤ ਕਰਦੇ ਤੂੰ ਕਿ ਨਹੀਂ ਮੈਂ ਜਾਣਾ ਨਹੀਂ ਉਹਦੇ ਨਾਲ ਸੱਚ ਨਾਲ ਸੋਹਣੀ ਤੇ ਹੈ ਗੋਰੀ ਕਰਦਾ ਮੈਂ ਆਹ ਕਾਲੀ ਸ਼ਾ ਹੋ ਗਈ ਸੀ ਗੋਰੀ ਘਾਟੀ ਕਰੀਮਾ ਲਾ ਲਾ ਕੇ ਮੈਂ ਸਰ ਸਰਾ ਖੜੇ ਕਿੰਦੀ ਆ ਕਰੀ ਮਾਮਣ ਉਹ ਪਹਿਲੀ ਲੈਣੀ ਮੈਂ ਜਮਾ ਲੈ ਮੁਕਾ ਕੇ ਮਾਰਨੀ ਬਾਹਰ ਇਹੋ ਹੀ ਸਰਾਈ ਜਾਂਦੀ ਉਸ ਦਿਨ ਦੀ ਉਹਦੇ ਤੇ ਹੀ ਮੈਂ ਘੜੀ ਲਾਉਣੀ ਆ ਹਾਂ ਨਾ ਇੱਕ ਦੋ ਵਾਰ ਲਾਈ ਹੁਣੀ ਆ ਆ ਝੜ ਦਾਣੇ ਜੇ ਨਿਕਲੇ ਨਾ ਹਟੇ ਤਾਂ ਨਹੀਂ ਗਏ ਹਾਂ ਨਹੀਂ ਹਟ ਗਏ ਅੱਖਾਂ ਮਾਰੀ ਜਾਂਦੀ ਮੈਨੂੰ ਆਹੋ ਬੜੀ ਚਲਾਕੋ ਐ ਲੈ ਤੈਨੂੰ ਅੱਖਾਂ ਮਾਰੀ ਜਾਂਦੀ ਇਹ ਬਸ ਮੈਨੂੰ ਸਾਹ ਚੜਿਆ ਬਸ ਕਰ ਚੁੱਪ ਕਰ ਲੈ ਬੋਲਣ ਲੱਗੇ ਸਾਚ ਆ ਰਿਹਾ ਹਾ ਤਾ ਤੂੰ ਮੁਲਾਇ ਜਾਂ ਨਹੀਂ ਦੱਬੀ ਬਗਤ ਅੱਤਿਆ ਨਹੀਂ ਜਾਂ ਨਹੀਂ ਦੱਬੀ ਮੈਂ ਚਲੀ ਜਾਮ ਜਿਹੜਾ ਬੰਦੂ ਕੋ ਨਹੀਂ ਬੋਲਿਆ ਤਾਂ ਨਾ ਬੋਲੇ ਮੈਂ ਬੋਲਾ ਵਾਇਆ ਚੱਲ ਬੋਲੀ ਜਾਗਾ ਨਹੀਂ ਇਹਨੇ ਇਹਨੇ ਕਦੀ ਤੈਨੂੰ ਇਹਨੇ ਇਹਨੇ ਕਦੀ ਕਰਦੀ ਆ ਮੈਂ ਕਹਿੰਦੀ ਮੈਂ ਕਰਦੀ ਬੜੀ ਹੋਰੀ ਕੁੱਤੇ ਖਾਣੀ ਕਰਦੀ ਰਹਿੰਦੀ ਐ ਇਹਨਾਂ ਸੇਵਾ ਕਰਨੀ ਕਹਿੰਦੀ ਮੈਂ ਸਿਰ ਬੜਾ ਵਾਇਆ ਇਹਨੂੰ ਵਾਹ ਵਾ ਕੇ ਸਿਰ ਨੇ ਮੇਰੇ ਜੂਹਾਂ ਪੈਗਾਂ ਚੀੜੀਆਂ ਗੁੰਦਦੀ ਰਹੀਆਂ ਹਲ ਕਹਿੰਦੀ ਮੇਰੀਆਂ ਗੁੱਤਾਂ ਬੜੀਆਂ ਗੁੰਦੀਆਂ ਗੁੰਦ ਬੰਦ ਕੇ ਕੀਤਾ ਮੇਰੇ ਅਰੀਵਾਂ ਲਾਉਂਦੀ ਰਹੀ ਐ ਕਈ ਕੋਈ ਲਾਉਂਦੀ ਰੇ ਫੁੱਲ ਪਾਉਂਦੀ ਰਹੀ ਨਹੀਂ ਆਏ ਹੋ ਮੈਂ ਦਿਨ ਆਉਣਾ ਲੱਗਦਾ ਰਾਮੇ ਨੇ ਤੈਨੂੰ ਕਰਨ ਦੇਣਾ ਬੀਬੀ ਜਿਹੜੀ ਤੇਰੇ ਲਾਗੇ ਬੈ ਗਈ ਆ ਉਹ ਉੱਥੇ ਕੁਰਸੀ ਢਾ ਕੇ ਬੈ ਗਈ ਆ ਨਹੀਂ ਕੋਈ ਗੱਲ ਨਹੀਂ ਰਾਜੀ ਰੋ ਆ ਹੁਣ ਇੱਕ ਹੋਰ ਆ ਗਿਆ ਤੇ ਉਹਨੇ ਵੀ ਤੇਰੇ ਦੁਆਲੇ ਹੋ ਜਾਣਾ ਇੱਕ ਛੇਤੀ ਆ ਗਿਆ ਆਹ ਉਹਨੇ ਤਾਂ ਮੈਨੂੰ ਵਿਚਾਰੇ ਨੇ ਖੜਿਆ ਫੜ ਕੇ ਖੜਿਆ ਇਹਨੇ ਕੋ ਤੱਕਾ ਤੋਂ ਘੱਟ ਨਹੀਂ ਦਿੱਤਾ ਨਾ ਨਾ ਉਹਨੇ ਮੇਰੇ ਮੈਨੂੰ ਖੜਿਆ ਫੜ ਕੇ ਗਾਲਾਂ ਕੱਢੇ ਇਹ ਇਹ ਨੰਬਰ ਮਾਰਦਾ ਹਣਾ ਵੀ ਬੀਬੀ ਸਾਡੀ ਆਹੀ ਇਦਾਂ ਆਈਦਾ ਉਹ ਮਿਲਿਆ ਕੋਈ ਬੀਬੀ ਨੂੰ ਉੱਥੇ ਵੀ ਸਾਭੀ ਦੱਸੂਗਾ ਤਾਂ ਵੀ ਕੌਣ ਮਿਲਿਆ ਇਹ ਨਾਲ ਹੀ ਪੁਲਿਸ ਵਾਲਿਆਂ ਵਾਂਗ ਵੀ ਦੋਨਾਂ ਨੇ ਪਛਾਣ ਲਿਆ ਪਛਾਣ ਲਿਆ ਸੀ ਕੀ ਕਹਿੰਦੀਆਂ ਕਹਿੰਦੇ ਬੀਬੀ ਨੂੰ ਦੇਖਦੇ ਹੁੰਨੇ ਆਏ ਮੁੰਡਿਆਂ ਨੇ ਮੱਥਾ ਟੇਕਿਆ ਨਹੀਂ ਕਰੇ ਰਹਿਣ ਦੇ ਵਿੱਚ ਜ਼ਰੂਰ ਖਾਣਦਾ ਤੂੰ ਲੱਭੇ ਮੈਨੂੰ ਭਾਗਿਆ ਉਹ ਜੋ ਮੈਂ ਗਰਾਹ ਹਾਂ ਮੁੰਡਿਆਂ ਨੇ ਕਿੰਨਿਆਂ ਨੇ ਮੱਥਾ ਪਾਰ ਵੀ ਟੇਕਿਆ ਆਂ ਬੱਸ ਆ ਵੀ ਮੈਨੂੰ ਪੁੱਛਦੇ ਸਾਰੇ ਬੀਬੀ ਨੂੰ ਜ਼ਿਆਦਾ ਪੁੱਛਦੇ ਤੈਨੂੰ ਤਾਂ ਕੋਈ ਪੁੱਛਦਾ ਨਹੀਂ ਆ ਲੈ ਲੈ ਬੱਸ ਆ ਤੇ ਕੋਣ ਆਇਆ ਜੀ ਆ ਕੀ ਸਮਝ ਨਹੀਂ ਗੱਲ ਸਾਡੀ ਦੀ ਹੈ ਕਹਤਿਆ ਬੀਜੀ ਮੈਂ ਤਾਂ ਉਹਨੂੰ ਜਿਆਦਾ ਪੁੱਛਦੇ ਤੈਨੂੰ ਘੱਟ ਪੁੱਛ ਆ ਲੈ ਆ ਦੇਖਿਆ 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 ਫੇਰ ਗਿਆ ਕਿ ਨਹੀਂ ਦਰਦਾ ਫੇਰ ਗਿਆ ਦਰਦਾ ਫੇਰ ਉਹਦੇ ਅੱਖ ਮਾਰਦੀ ਵੀ ਮੇਰੀ ਤਾਰੀਫ ਕਰ ਬੜੀ ਚਲਾਕੋ ਹੈ ਇਹ ਹੋਰੇ ਨਹੀਂ ਕੀ ਕਰੇ ਮੈਂ ਵੀ ਨਾ ਸਮਝ ਉਹ ਜਿਹਨੇ ਦੀ ਆਇਆ ਮੈਂ ਚਾਹਤ ਲੈਣੇ ਤਾਂ ਇਹ ਬੋਲੇ ਰਹਾ ਪਤਾ ਕਿ ਉਹਲੇ ਪਤਾ ਹੀ ਕਹਿੰਦੀ ਕਹਿੰਦੀ ਗੱਡੀ ਚ ਪਿੱਛੇ ਬਿਠਾ ਆ ਨੂੰ ਇੱਥੇ ਕਹਿੰਦੀ ਜਲੇ ਤੂੰ ਬੈ ਗਈ ਨਾ ਉਹ ਬੈਠਾ ਮੈਂ ਗਾੜੀ ਵਹਾਵਾਂਗੀ ਰਾਡ ਇਹ ਲੜਪੀਆ ਕਿਤੇ ਮੈਂ ਸੁੱਟ ਦੇਣਾ ਥਲੇ ਟੱਕਰ ਇਹ ਵੀ ਪਵੇ ਉੱਡੋ ਸੱਚੀ ਲੜਪੀ ਇਹ ਸ਼ੋਰ ਤਾਂ ਹੈਗੀ ਮੇਰੇ ਸੁੱਟ ਦੇ ਸੀ ਸਾਹ ਖੁੱਲਾਈ ਲੋਕੀ ਸਾਰੀ ਸੁੱਟ ਦੇ ਹਾਂ ਹਾਂ ਪਿਆ ਉਹ ਜਾਣ ਰਹੀਆਂ ਇਹ ਕੀ ਦੇਖਣ ਹੱਡੇ ਦੇ ਇਹ ਕੱਢਿਆ ਕਰੇ ਜਦੂਰ ਜਨਾ ਕੱਢ ਹੁੰਦਾ ਸੋਨੇ ਜਾਣੀਆਂ ਤੁਸੀਂ ਭੂਏ ਚੜੀਆਂ ਨਾ ਜੜੀਆਂ ਤਨ ਮੈਂ ਦੋਹਾਂ ਨੂੰ ਦਰਿਆਜ ਤੱਕ ਆ ਦੇ ਹੁਣ ਜਿਹੜੀਆਂ ਤੁਸੀਂ ਮੋੜਲਾਂ ਘਰ ਦੇ ਵਿੱਚ ਤੁਹਾਡਾ ਉਹ ਮੈਂ ਜੇ ਕਹਿੰਦੀ ਤਾਂ ਸੁਣਦੇ ਮੈਨੂੰ ਮੈਂ ਤਾਂ ਕਿਹਾ ਤੂੰ ਇਹਨੂੰ ਛੁੱਟ ਤਰਾਹੀਂ ਧੱਕਾ ਮਾਰ ਕੇ ਨਹੀਂ ਇਹਨੂੰ ਘਰੋਂ ਸੱਟੜਾ ਹੈ ਇਹ ਰਾਜੀ ਬਾਜੀ ਦੇ ਮੈਂ ਹੁਣ ਕੀ ਕਰਨਾ ਬੀਬੀ ਇਹ ਤੈਨੂੰ ਛੁੱਟ ਸਕਦੀ ਐ ਤੇ ਤੈਨੂੰ ਹੈਗਾ ਇੰਨਾ ਕ ਵੀ ਕਰ ਸਕਦੀ ਐ ਤਾਂ ਮੈਂ ਕਿਹਾ ਸਵਾਲ ਹੀ ਪੈਦਾ ਹੁੰਦਾ ਇਹਦੀ ਜ਼ਰੂਰਤ ਹੈਗੀ ਇੰਨੀ ਨਹੀਂ ਆ ਇਹ ਤਾਂ ਗੱਲ ਇਹਦੀ ਪੀਪੀ ਵੀ ਦੇਖਣ ਕਿਦਾਂ ਦੇਖੀ ਪਿੱਛੋਂ ਦੇਖੀ ਦੇਖਦੀ ਰਵੇ ਮੈਂ ਦੇਖਣਾ ਲੇ ਅੱਜ ਵੋਟਾਂ ਦੇ ਆਏ ਆ ਮੈਂ ਸਾਹ ਨਹੀਂ ਇਹਦੇ ਲੈਣ ਦਿੱਤਾ ਫੇਰ ਕੀ ਅੰਦਰ ਹਸਾਬ ਦਾ ਹੁੰਦਾ ਮੋਹਰ ਲਾ ਕੇ ਦੇਣੀ ਹੁੰਦੀ ਹੈ ਕਿੱਥੇ ਅੱਗੇ ਅੱਗੇ ਪਾ ਕੇ ਜਾਂਦੇ ਇਹ ਜਿਹੜੇ ਹੁੰਦੇ ਨੇ ਨਾ ਵੋਟ ਪਸੋ ਲਾਤੀ ਆਪਣਾ ਆਓ ਸਿਆਹੀ ਜੀ ਲਾਉਣੀ ਹੁੰਦੀ ਆ ਸੁਣ ਦੀ ਗੱਲ ਓਏ ਤੇ ਫਿਰ ਜਿਹੜਾ ਨੰਬਰ ਹੁੰਦਾ ਨਾ ਪੱਖਾ ਕਿੱਥੇ ਪਾਈ ਵੀ ਵੋਟ ਮੈਨੂੰ ਪਤਾ ਨਹੀਂ ਇਹਨਾਂ ਨੇ ਵੀ ਕਿੱਥੇ ਪਾਈ ਵੋਟ ਫੇ ਮੈਨੂੰ ਕੋਈ ਪਤਾ ਨਹੀਂ ਹਾਂ ਪਤਾ ਹੈ ਤੂੰ ਸਾਰਾ ਆ ਇਹਨੂੰ ਅੰਦਰ ਵੜਾ ਦੇ। ਦਾਦੇ ਕਿੱਥੇ ਪਾਈ? ਮੈਂ ਇੰਨੇ ਨਹੀਂ ਪਾਈ। ਮੈਂ ਬਾਗ ਗਈ। ਬੀਬੀ ਬਾਗ ਗਈ ਹੈ। ਦਾਦੇ ਕਿੱਥੇ ਪਾਈ? ਉਹ ਮੈਂ ਪਾਈਆਂ ਇਹਦੀਆਂ ਬੋਟਾਂ ਨਹੀਂ। ਤੁਸੀਂ ਪਾਈਆਂ? ਹਾਂ। ਕੀ ਬਾਤ ਆਇਆ? ਸ਼ਾਗੀਆਂ ਲਾਕੇ ਦੇ ਵਿੱਚ ਹੈ। ਕਹਿੰਦੀ ਵੀ ਉਹਨੂੰ ਕੁਝ ਨਹੀਂ ਕਰਨਾ ਤਾਂ ਕਹਿੰਦੀ ਬੋਟੇ ਨੂੰ ਕਿਹੜਾ ਪਾਣੀ ਆਉਂਦੀ ਆ। ਕਿਉਂ ਨਹੀਂ ਪਾਣੀ ਅੱਗੇ ਪਉਂਦੇ ਨਹੀਂਂ ਤੇ। ਆਹ ਅੱਗੇ ਪਉਂਦੀ ਰਹੀ ਆ। ਜਿੰਨਾਂ ਨੂੰ ਅਸੀਂ ਪਾਈ ਉਹਨਾਂ ਨੂੰ ਪਤਾ ਹੀ ਤੇ ਕਿੰਨੂੰ ਪਾਈ ਆ। ਉਹਨਾਂ ਨੂੰ ਪਤਾ ਆ ਕਿ ਸਾਨੂੰ ਪਾਈ ਆ ਕਿ ਨਹੀਂ ਪਾ ਰਹੇ। ਵਾਹ। ਆਪਣਾ ਹਸਾਬ ਤਾ ਵੇ ਆ ਵੀ ਜਿੱਥੇ ਆਪਾਂ ਇੱਕ ਵਾਰੀ ਲੱਤ ਲਾਤੀ ਵੀ ਆਪਾਂ ਇੱਥੇ ਆ ਤੇ ਆਪਾਂ ਉੱਥੇ ਹੀ ਆਪਣਾ ਦਾਲ ਬਦਲੂਆਂ ਵਾਲਾ ਕੰਮ ਨਹੀਂ ਹੈਗਾ ਜਿੱਥੇ ਪਾਣੀ ਇੱਕ ਵਾਰੀ ਕਹਿਤਾ ਵੀ ਭਾ ਤੁਹਾਨੂੰ ਪਾਣੀ ਤੇ ਤੁਹਾਨੂੰ ਪਾਣੀ ਆ ਇਹ ਆਪਣੀ ਜਵਾਨ ਆ ਕਿ ਮਮੀ? ਹਾਂ ਬਿਲਕੁਲ। ਆਪਣੇ ਕਹੀ ਨਹੀਂ ਕਿ ਤੁਹਾਨੂੰ ਵੀ ਪਾ ਦੇਾਂਗੇ ਤੁਹਾਨੂੰ ਵੀ ਪਾ ਦੇਾਂਗੇ ਜ ਯਟਾਂ ਦੀ ਇਹ ਜਵਾਨ ਵੀ ਜਿੱਥੇ ਪਾਤੀ ਜਿੱਥੇ ਕਹਿਤਾ ਅੱਖਾਂ ਨਾਲ ਤਾਂ ਮੈਂ ਪੱਕੀ ਅੱਛਾ ਅੱਛਾ ਬੀਬੀ ਸਮਝੋ ਦੂ ਵੋਟਾਂ ਆ ਮੈਂ ਤਾਂ ਜੀ ਦੀ ਚੋ ਨਿਸ਼ਾਨ ਦਾ ਬਣਾ ਬੀਬੀ ਤੂੰ ਵੀ ਤੂੰ ਵੀ ਕਿਤੇ ਸਰਪੰਚੀ ਸਰਪੰਚੀ ਜੀ ਖੜੀ ਹੋ ਜਾਂਦੀ ਇੱਥੇ ਗੱਲਾਂ ਕਰ ਛੜੀਆਂ ਖਾਣਾ ਕਰ ਰਿਆ ਹੀ ਕੋਈ ਨਾ ਨਾ ਛੱਡ ਮੇਰਾ ਇਹਨਾਂ ਟਾਈਮ ਹੀ ਹੈ ਨਹੀਂ ਉਹ ਟਾਈਮ ਨਹੀਂ ਬੰਦੇ ਦੇ ਜੇ ਕੋਈ ਗੁਣ ਹੋਣੇ ਚਾਹੀਦੇ ਉਹ ਨਹੀਂ ਕਰਦੇ ਖੜਾ ਦੇਖਿਆ ਨਾ ਇਹਨਾਂ ਕਹਾਣੀ ਚਾਹੁੰਦੀ ਹੈ ਕਿਹਦੇ ਚ ਗੁਣ ਹੋਣੇ ਚਾਹੀਦੇ ਗੁਣ ਨਹੀਂ ਆ ਯਾਰ ਕਿੰਨੇ ਮੇਰੇ ਚ ਗੁਣ ਨੇ ਇਹਨੇ ਕਿਹੇ ਚ ਵੀ ਆਹ ਗੱਲ ਖਿੱਡੀ ਆਪ ਹੀ ਆਹ ਗੱਲ ਖਿੱਡੀ ਵੱਡੀ ਠੀਕ ਆ ਕਾਲ ਤੇਰੇ ਚੀ ਸਹੀ ਤੇਰਾ ਮਨ ਮੈਂ ਦੱਸ ਕਾ ਕਿਹੜਾ ਆ ਮੈਂ ਤਾਂ ਕਹਿੰਦੀ ਮੈਂ ਕਹਿੰਨੀ ਆ ਹਾਂ ਮੈਂ ਤੂੰ ਤਾਂ ਕਹਿ ਤਾ ਵੀ ਨਾ ਮੈਂ ਖਲੋਂਦੀ ਤੇਰੇ ਵਰਗੇ ਨੂੰ ਖੜਾ ਖੌਣ ਕਰਦਾ ਨਾ ਬੜਿਆ ਨੇ ਕਿਆ ਚਿੱਤਿਆ ਬੜੀ ਵਾਰੀ ਕਿਆ ਆਪਾਂ ਇੱਕ ਕੰਮ ਨੂੰ ਪੈਂਦਾ ਹੀ ਨਹੀਂ ਤੇਰੇ ਵਰਗੇ ਲੜਾਕੀ ਨੂੰ ਖੌਣ ਕਰਦਾ ਕਿਆ ਕਿਹਦੇ ਲੋਕੀ ਲੈਂਦੇ ਕਿਆ ਉਹਦੇ ਵਿੱਚ ਨਰਮ ਬੰਦਾ ਹਾਂ ਉਹ ਨਹੀਂ ਜਾਇਆ ਕੀ ਉੱਥੇ ਨਾ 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 ਇਹਦਾ ਇਹਦਾ ਇਹਦੀ ਚੱਲ ਇਹਦਾ ਇਹਦਾ ਤਾਂ ਮੱਖੀ ਨਹੀਂ ਮਹਿਨ ਮਿੱਦੀ ਇਹਦਾ ਕਿਵੇਂ ਕਿਹਨਾਂ ਲੜ ਪੈਣਾ ਉਥੇ ਟਿੱਕੇ ਨਾਲ ਕਾਲੀ ਨੇ ਹੈ ਆ ਗਏ ਜੀ ਬਟੇ ਥੋੜੇ ਪਕੌੜਿਆਂ ਨੂੰ ਨੱਕ ਰੱਖੇ ਦੀ ਸਾਰਿਆਂ ਨੇ ਹਾਂ ਤੈਨੂੰ ਫੇਰ ਗੱਲ ਆਉਤੀ ਤੇਰਾ ਕਿਦਾਂ ਨਾ ਤੇਰਾ ਥੋੜਾ ਤੇਰਾ ਯਾ ਕਾਹਨੇ ਕਿਉਂ ਜੀ ਕੱਢੀ ਹੋਈ ਆ ਓਏ ਇਹ ਕਿਵੇਂ ਨਾ ਕਰਦਾ ਬੋਲਦਾ ਤਿੱਕੇ ਦਾ ਮੋਟਿਆਂ ਨੂੰ ਕੌਣ ਜਾਣਦਾ ਉਹ ਬੱਲੇ ਨੂੰ ਕੌਣ ਜਾਣਦਾ ਦੇਖ ਲੈ ਹਾਂ ਮੈਂ ਦੇਖਣ ਜਾਂਦਾ ਕਿ ਇਹ ਜਿਹੜੇ ਮੁੰਡੇ ਨੂੰ ਦੇਖਣ ਜਾਂਦਾ ਨਾ ਕਹਿੰਦਾ ਵੀ ਜਦੋਂ ਕੋ ਦੇ ਨਾ ਨੱਕ ਤਿੱਖਾ ਕਹਿੰਦੇ ਨੱਕ ਬੜਾ ਸੋਹਣਾ ਤਿੱਖਾ ਤਲਵਾਰ ਤਲਵਾਰ ਆ ਤਲਵਾਰ ਕੇ ਸਾਡੇ ਨਾਲ ਮਾਜੇ ਆਰਾ ਸਾਡੇ ਨਾਲ ਭੇਮਾਜੇ ਨੱਕ ਦੇ ਮੇਰੇ ਵਰਗਾ ਆ ਬੀਬੀ ਇਧੀਆਂ ਇਹ ਦੇ ਇਧੀਆਂ ਬਹੁਤ ਤਰੀਫਾ ਕਰਦੀ ਵੀ ਆ ਸਾਡਾ ਕੋਈ ਸਾਡੂ ਗਾਲ ਕੱਢਦੀ ਆਪਣੀਆਂ ਆਪੇ ਤਰੀਫ ਆ ਆਪਣੀਆਂ ਆਪੇ ਤਰੀਫ ਐ ਸ਼ਕਲ ਹੈ ਕਿ ਕੰਮ ਦੀ ਇਹਦੀ ਲੇ ਤੇਰੀ ਹੈਗੀ ਕਮੈਂਟ ਆਇਆ ਬਣਾ ਮੈਸੇਜ ਕੀਤਾ ਕਹਿੰਦੇ ਸਾਬੀ ਨੂੰ ਨਾ ਜੰਨਾ ਲੱਗ ਜਾ ਕਾਲਾ ਟਿੱਕਾ ਲਾ ਦੋ ਜਿੱਦਨ ਪਲੌਲ ਗਿਆ ਕਹਿੰਦੇ ਇੰਦਰ ਨੱਕ ਦੇ ਸ਼ੇਕ ਦੇ ਹੋਦੇ ਮਾੜੇ ਮੋੜੇ ਟਰੈਕਟਰ ਦੇ ਇੰਟੈਂਟੀ ਦੇ ਦੇ ਬਣਾ ਕਦੇ ਸ਼ੇਕ ਕਰਦੇ ਆ ਲੈ ਆਹੋ ਚੂਹੇ ਕੱਡ ਕੱਢ ਕੇ ਐ ਖੁੱਲੇ ਮੂੰਹ ਕੋਕਾ ਕੋਕੇ ਪਾਹੀ ਕਹਿੰਦੀ ਨੱਕ ਚ ਮੈਂ ਆਹ ਕੋਕਾ ਇਹਦਾ ਹਾਲੇ ਨਾ ਡੱਕ ਬੈਦਾ ਅੰਮਲ ਲੱਗ ਗਈ ਛੜੀਆਂ ਖੁੱਲੇ ਹੀ ਹੋਣਾ ਨਹੀਂ ਹਰ ਇੱਕ ਗੱਲੋਂ ਨਿੰਦਦੀ ਆ ਇਹਦਾ ਇਹਦਾ ਮੈਂ ਕਹਿੰਦਾ ਹੀ ਨਾ ਕਾਹ ਰੋਟੀਆਂ ਨੂੰ ਤੰਜ ਮਾਰਦਾ ਇਹ ਤਾਂ ਗੱਲ ਨਹੀਂ ਬਣੀ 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 ਕਿਉਂ ਨਹੀਂ ਕਿਉਂ ਨਹੀਂ ਬਣੀ ਕਿਉਂ ਨਹੀਂ ਪੁੱਤ ਕਿਉਂ ਨਹੀਂ ਨਹੀਂ ਬਣਦਾ ਨਾ ਤਾਂ ਹੋਏ ਇਹ ਜੇ ਨਹੀਂ ਬਣੀ ਟਿੱਕੇ ਨਾਕ ਦੀਆਂ ਵਖਰੀਆਂ ਗੱਲਾਂ ਜੋ ਮਰਜ਼ੀ ਕਹਿ ਲੈ ਲੈ ਵੀ ਨਹੀਂ ਇਦਾਂ ਬੋਲੀ ਹੋਏ ਹੋਏ ਲਓ ਜੀ ਵਲੌਗ ਤੁਹਾਡੇ ਮੋਰੇ ਪੇਸ਼ ਆ ਰੌਣਕ ਮੇਲਾ ਸਾਡਾ ਨਾਲੇ ਇੰਜਵਾਏ ਕਰੋ ਨਾਲੇ ਹੱਸੋ ਨਾਲੇ ਖੇਡੋ ਤੇ ਐਨੇ ਨਾਲ ਤੁਸੀਂ ਚਲੋ ਉਹੀ ਚਲੋ ਦਾ ਵਦਾ ਨਾ ਨਾਈਟ ਪਰ ਮੇਰੇ ਵਰਗੀ ਆ ਕੁੜੀਆਂ ਨੂੰ ਆ ਤੀਆਂ ਅਕਲ ਨਾਲ ਸਿੱਖਣ ਪਈ ਫਸ ਮੈਂ ਨਾ ਬੋਲਦੀ ਤੂੰ ਹੀ ਛੱਡ ਰਿਹਾ ਹੋਕਾਰੇ ਚੋਰੀ ਕਰਨੀ ਨਹੀਂ ਬੜੀ ਗੰਡਿਆਂ ਦੀ ਪਸੰਦ ਨਹੀਂ ਕਰਦਾ ਯਾਰ ਨਿਕਲਦੀ ਉਧਰ ਦੀ ਪਨੀਰੀ ਨਾ ਮੇਰੀ ਪਨੀਰੀ ਕਰਦੀ ਯਾਰ ਕਿ ਤੇਰੇ ਮੈਂ ਸਾਰੇ ਸਿਰ ਤੇ ਲਾ ਦੇਣੀ ਨਹੀਂ ਨਹੀਂ ਮੇਰੀ ਗੱਲ ਸੁਣ ਇਹ ਜੇ ਚੋਰੀ ਕਰਦੀ ਨਾ ਚੋਰੀ ਬੜੇ ਵੱਡੇ ਬੰਦਿਆਂ ਦਾ ਤਾਂ ਉਹ ਮਾਰੇ ਮੋਟਿਆਂ ਪੁੱਤ ਕਲਾਸ਼ ਕੋਰ ਚੋਰ ਨਹੀਂ ਹਾਂ ਚੋਰੀ ਜਿਹੜੀ ਕਰਨੀ ਨਾ ਉਹ ਬੜੇ ਹਿੰਮਤ ਵਾਲੇ ਬੰਦੇ ਦੀ ਆ ਚੋਰੀ ਤੂੰ ਬੜੀ ਹਿੰਮਤ ਕਰਦੀ ਰਹੀ ਮੈਂ ਹੁੰਦਾ ਨਹੀਂ ਕਰ ਸਕਦਾ ਚੋਰੀ ਤੇਰੇ ਵਰਗਾ ਤੇਰੇ ਵਰਗਾ ਕਰਗਾ ਆ ਕੀਤੀ ਬੀਬੀ ਗੱਲ ਹਾਂ ਉਹ ਕਹਿੰਦੀ ਖਬਰਦਾਰ ਜੇ ਮੈਨੂੰ ਜਾਂ ਉਹਨੂੰ ਗੱਲ ਕਹੀ ਕਹਿਣਾ ਕਿਉਂ ਤੂੰ ਹਟਾ ਲੈ ਮੈਨੂੰ ਮੈਂ ਕਹਿਣਾ ਬੀਬੀ ਚੋਰਾਂ ਦਾ ਕੀ ਹੁੰਦਾ ਯਾਰ ਲਓ ਜੀ ਚੋਰਾਂ ਦਾ ਚੋਰ ਚੋਰ ਬੜੇ ਮੈਂ ਕਹਿਣੀ ਚੋਰਾ ਨੂੰ ਚੋਰਾ ਮਰ ਕੋ ਤਾਂ ਤੱਕ ਨਹੀਂ ਸਕਦਾ ਦੇਖ ਨਹੀਂ ਸਕਦਾ ਪੁੱਤ ਲੈ ਦੇਖੀ ਨਾ ਨਾ ਚੋਰ ਨਹੀਂ ਹੈ ਚੋਰੀਆਂ ਕੀਤੀਆਂ ਤਾਈ ਤੇਜਰਬੇ ਕਿਆ ਕੀਤੀਆਂ ਕਿਆ ਕੀਤੀਆਂ ਮੈਂ ਕਰਦੀ ਆਂ ਇਹ ਤੇ ਜੇ ਮੈਂ ਜਿੰਮ ਕਰ ਲਈਆਂ ਕਰ ਲਈਆਂ ਕਰਕੇ ਦੱਸੋ ਤੂੰ ਹੀ ਕਰਕੇ ਦੱਸੋ ਗੈਂਗ ਬਣਾਇਆ ਸੀ ਤੂੰ ਪੂਰਾ ਹਨਾ ਆਪਣਾ ਹੈਗਾ ਹੀ ਗੈਂਗ ਮੇਰਾ ਮੇਰੇ ਚ ਹਿੰਮਤ ਸੀ ਬਣਾ ਲਿਆ ਤੂੰ ਬਣਾ ਬਸ ਕਰੋ ਮੇਰੇ ਕੋਲ ਨਹੀਂ ਬਸ ਜੀ ਓਕੇ ਜੀ ਵਲੌਗ ਦੀ ਸਮਾਪਤੀ ਲਵ ਯੂ ਸਾਰਿਆਂ ਨੂੰ ਤੇ ਮਿਲਦੇ ਨਵੇਂ ਵਲੌਗ ਦੇ ਵਿੱਚ ਉਹ ਫੋਟੋ ਤੇ ਚਲਾਓ ਜੀ ਵਲੌਗ ਦੀ ਸਮਾਰਤੀ ਆ ਸੋ ਇਹ ਸਾਰਾ ਹਾਸਾ ਮਜ਼ਾ ਕਰਦੇ ਆ ਤੁਹਾਡੇ ਲਈ ਇਹ ਤੁਹਾਨੂੰ ਹਸਾਸ ਹੋ ਸਕੀਏ ਬਾਕੀ ਸਾਰਾ ਕੋਹ ਕੇ ਰਿਪੋਰਟ ਆ ਇਹਨਾਂ ਦਾ ਆਪਸ ਵਿੱਚ ਪਿਆਰ ਬੜਾ ਹੀ ਭਰਾਵਾ ਇਹਨਾਂ ਦਾ ਇਹਨਾਂ ਨੇ ਹੁਣੇ ਦੋਨਾਂ ਨੇ ਹੁਣ ਕੰਮ ਕਰਨ ਲੱਪਣਾ ਰਲ ਮਿਲ ਕੇ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ ਹੁੰਦੀ ਹੈ ਤੇ ਨਜ਼ਾਰੇ ਲਿਆ ਕਰੋ ਕਦਰ ਕਰਿਆ ਕਰੋ ਇੱਕ ਦੂਜੇ ਦੀ ਬਾਕੀ ਸਿਆਣੇ ਨਹੀਂ ਲੱਭਦੇ ਇਹ ਕਰਕੇ ਤੇ ਜੇ ਉਹ ਸਾਡੀ ਕਿਸਮਤ 'ਚ ਇਹ ਇਹ ਸਭ ਸਮਝ ਰਹੇ ਨਾ ਤੁਸੀਂ ਉੱਪਰ ਉੱਪਰਵਾਰੀਆਂ ਗੱਲਾਂ ਉਹ ਬਾਪਾ ਸੱਚੀ ਵੀ ਲੜ ਪਈ ਦਾ ਕਿੰਦਾ ਯਾਨੀ ਤੁਹਾਡੀ ਤੇ ਲੜਾਈ ਨਹੀਂ ਹੋਈ ਆਪਾਂ ਸੱਚ ਬੋਲਾਂਗੇ ਲੜ ਗਈ ਪਈ ਦਾ ਪਰਸੋ ਸਾਡੀ ਸ਼ੁਕਲ ਦੀ ਬੇਬੇ ਬੋਲਣਾ ਨਹੀਂ ਵਿੱਚ ਮੈਂ ਬੋਲਾਂਗੇ ਬੋਲਣਾ ਬੋਲਣਾ ਮੈਂ ਇਹ ਕਹਿਨੀ ਆ ਕਿ ਆਪਾਂ ਲੜੀ ਦਾ ਵੀ ਜ਼ਰੂਰ ਹੈ ਆਪਾਂ ਇੱਕ ਦੂਜੇ ਵਗੈਰ ਰਹਿਦਾ ਨਹੀਂ ਹਾਏ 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 ਓਕੇ ਕਰਨ ਕਰਦੇ ਤੋ ਹੌਲੇ ਰਹਿ ਓਕੇ ਜੀ ਬਾਏ ਨਵੇਂ ਵਲੌਗ ਚ ਮਿਲਦੇ ਕੱਲ ਨੂੰ 5 6 ਵਜੇ ਸ਼ਾਮ ਨੂੰ ਹੁਣ ਵਲੌਗ ਪਾਈਦਾ ਆ ਸੋ 5 6 ਵਜੇ ਚੈੱਕ ਕਰ ਲਿਆ ਕਰੋ 4 ਵਜੇ 5 ਵਜੇ 6 ਵਜੇ ਕਿਸੇ ਵੇਲੇ ਵੀ ਆਊਗਾ ਵਲੌਗ ਮਹਾਰਾਜ ਦੀ ਕਿਰਪਾ ਨਾਲ ਨਾਗਾ ਨਹੀਂ ਪਾਊਗਾ ਚੜ੍ਹਦੀ ਕਲਾ ਚ ਰੱਖੇ ਰੱਬ ਸਾਰਿਆਂ ਨੂੰ ਤੰਦਰੁਸਤ ਸਾਡੀ ਬੀਬੀ ਰਵੇ ਤੇ ਤੁਸੀਂ ਵੀ ਰਹੋ ਤੇ ਤੰਦਰੁਸਤ ਰਹੀਏ ਤੇ 5 6 ਵਜੇ ਵਲੌਗ ਆਜੂ ਕਰੂਗਾ ਸੋ ਲਵ ਯੂ ਸਾਰਿਆਂ ਨੂੰ